ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਾਂ neeraj bali ਤੇ ਅੱਜ ਰਿਪੋਰਟ ਲੈ ਕੇ ਆਇਆ ਯੁੱਧ ਨਸ਼ਾ ਵਿਰੁੱਧ ਵਾਲੀ ਕਹਾਣੀ ਦੀ। ਇਸ ਰਿਪੋਰਟ ਨੂੰ ਤਾਂ ਤੁਸੀਂ ਵੇਖਿਆ ਸੁਣਿਆ ਹੀ ਹੋਵੇਗਾ। ਜਦੋਂ ਮੈਂ news eighteen 'ਚ ਹੁੰਦਾ ਸੀ ਅਤੇ ਸਰਕਾਰ ਕਾਂਗਰਸ ਦੀ ਸੀ, ਤਾਂ ਉਦੋਂ ਮੈਂ ਡਟ ਕੇ ਸਰਕਾਰ ਦੀ ਸਖਤ ਤੋਂ ਸਖਤ ਸ਼ਬਦਾਂ ਦੇ ਵਿੱਚ ਆਲੋਚਨਾ ਕੀਤੀ ਸੀ, ਨਿੰਦਾ ਕੀਤੀ ਸੀ। ਪਰ ਇਹ ਸ਼ੋਅ ਮੇਰਾ ਆਖਰੀ ਸ਼ੋਅ ਬਣ ਕੇ ਰਹਿ ਗਿਆ ਅਤੇ ਮੈਨੂੰ ਇਸ ਸ਼ੋਅ ਤੋਂ ਹਟਾ ਦਿੱਤਾ ਗਿਆ। ਬਹਰਹਾਲ, ਅਕਾਲੀਆਂ ਨੂੰ ਤਾਂ ਉਸ ਵੇਲੇ ਸੱਤਾ ਹਾਸਿਲ ਹੋਈ ਨਹੀਂ, ਪਰ ਆਲੋਚਨਾ ਮੈਂ ਅਕਾਲੀ ਦਲ ਦੀ ਵੀ ਕੀਤੀ ਸੀ, ਸਖਤ ਸ਼ਬਦਾਂ ਦੇ ਵਿੱਚ ਕੀਤੀ ਸੀ, ਡਟ ਕੇ ਕੀਤੀ ਸੀਗੀ। ਤੇ ਉਦੋਂ ਅਕਾਲੀ ਦਲ ਦੇ ਇੱਕ ਵੱਡੇ ਨੇਤਾ ਦੇ ਚਹੇਤੇ ਦੀ ਧਮਕੀ ਵੀ ਆਈ ਸੀ WhatsApp ਤੇ, ਸ਼ਾਇਦ ਸ਼ੋਅ ਉਸੇ ਵਜ੍ਹਾ ਦੇ ਨਾਲ ਬੰਦ ਹੋਇਆ ਹੋਵੇ। ਖੈਰ, ਤੇ ਹੁਣ ਵਾਰੀ ਆਮ ਆਦਮੀ ਪਾਰਟੀ ਦੀ ਹੈ। ਸਿਆਣੇ ਆਂਦੇ ਆ ਕਿ ਵਕਤ ਘੁੰਮ ਕੇ ਵਾਪਸ ਜ਼ਰੂਰ ਆਉਂਦਾ ਹੈ। ਉਂਝ ਵੀ ਆਮ ਆਦਮੀ ਪਾਰਟੀ ਵਾਲੇ ਮੇਰੇ ਕਿਹੜਾ ਭੂਆ ਜਾਂ ਮਾਮੇ ਦੇ ਪੁੱਤ ਲੱਗਦੇ ਨੇ, ਅਤੇ ਮੈਂ ਕਿਹੜਾ ਪੰਜਾਬ ਦੇ ਗੋਦੀ ਪੱਤਰਕਾਰਾਂ ਵਾਂਗ ਸਰਕਾਰ ਦੀ ਗੋਦ 'ਚ ਬੈਠ ਕੇ ਉਹਨਾਂ ਦਾ ਦੁੱਧ ਚੁੰਘਦਾ ਆ, ਜਿਵੇਂ ਬਾਕੀ ਗੋਦੀ ਪੱਤਰਕਾਰ ਆਪਣਾ ਜ਼ਮੀਰ ਵੇਚ ਕੇ ਮੋਟੇ ਹੋ ਗਏ ਨੇ, ਜੇਬੋਂ ਵੀ ਤੇ ਢਿੱਡੋਂ ਵੀ। ਖੈਰ, ਇਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਨੂੰ ਯਾਦ ਆ ਰਿਹਾ ਹੈ, ਚਾਰ ਸਾਲ ਪਹਿਲਾਂ ਜਦੋਂ ਤਰਨਤਾਰਨ ਹਲਕੇ ਦੇ ਇਹ ਮੰਜ਼ਰ ਨਿਕਲ ਕੇ ਸਾਹਮਣੇ ਆਇਆ ਸੀ, ਉਦੋਂ ਉਸ ਵੇਲੇ ਆਮ ਆਦਮੀ ਪਾਰਟੀ ਦੇ ਨੇਤਾ ਅਤੇ ਅੱਜ ਦੇ ਮੌਜੂਦਾ ਵਿਧਾਨ ਸਭਾ ਸਪੀਕਰ ਕਿਹਾ ਸੀ ਕਿ ਸਿਰਫ ਪੱਗਾਂ ਦੇ ਰੰਗ ਬਦਲੇ ਨੇ। ਪਹਿਲਾਂ ਅਕਾਲੀ ਸਰਕਾਰ ਵੇਲੇ ਛੇ ਅਗਸਤ ਦੋ ਹਜ਼ਾਰ ਬਾਰਾਂ ਦੇ ਦਿਨ ਨਕਲੀ ਸ਼ਰਾਬ ਦੇ ਨਾਲ ਲੋਕਾਂ ਦੀਆਂ ਮੌਤਾਂ ਹੋਈਆਂ ਸਨ ਅਤੇ ਅੱਜ ਵੀਹ ਸੌ ਵੀਹ ਕਾਂਗਰਸ ਸਰਕਾਰ ਵੇਲੇ ਵੀ ਨਕਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਨੇ। ਮੈਂ ਵੀ ਆਪਣੀ ਇਸ ਰਿਪੋਰਟ 'ਚ ਲਿਖਿਆ ਬੋਲਿਆ ਸੀ ਕਿ ਬਦਲਿਆ ਕੀ? ਬਦਲੀਆਂ ਸਿਰਫ ਲਾਸ਼ਾਂ, ਬਦਲੇ ਸਿਰਫ ਘਰਾਂ ਦੇ ਜੀ ਤੇ ਬਦਲੀ ਸਰਕਾਰ। ਤੇ ਸਰਕਾਰ ਅੱਜ ਵੀ ਬਦਲੀ ਹੋਈ ਹੈ ਤੇ ਬਾਕੀ ਅੱਜ ਪੱਗਾਂ ਦੇ ਰੰਗ ਬਦਲੇ ਨੇ ਜਾਂ ਟੋਪੀਆਂ ਦੇ ਰੰਗ ਬਦਲੇ ਹੋਏ ਨੇ, ਇਹ ਤਾਂ ਪਤਾ ਨਹੀਂ, ਪਰ ਆਪਣੇ ਜ਼ਮੀਰ ਤੇ ਨਾ ਕਾਂਗਰਸ ਟਿਕੀ ਰਹੀ, ਨਾ ਅਕਾਲੀ ਦਲ ਤੇ ਹੁਣ ਨਾ ਆਮ ਆਦਮੀ ਪਾਰਟੀ ਵਾਲੇ ਟਿਕੇ ਰਹੇ। ਸਗੋਂ ਆਪ ਸਰਕਾਰ ਦਾ ਇਹ ਪੋਸਟਰ ਅਤੇ ਅੰਗਰੇਜ਼ੀ ਅਖਬਾਰਾਂ 'ਚ ਛਪੀਆਂ ਖਬਰਾਂ ਹੁਣ ਸਵਾਲ ਕਰਦੀਆਂ ਨੇ ਸਰਕਾਰ ਅਤੇ ਪੰਜਾਬ ਦੇ ਡੀਜੀਪੀ ਤੋਂ ਕਿ ਹੁਣ ਇਕੱਤੀ ਮਈ ਦਾ ਇੰਤਜ਼ਾਰ ਕਰ ਰਹੇ ਹੋ, ਉਸ ਤੋਂ ਪਹਿਲਾਂ ਸੁੱਤੇ ਪਏ ਸੀ? ਪੰਜਾਬ ਸਰਕਾਰ, ਪੰਜਾਬ ਦੀ ਇੰਟੈਲੀਜੈਂਸ, ਪੰਜਾਬ ਪੁਲਿਸ ਤੇ ਖਾਸ ਤੌਰ ਤੇ ਰੀਲਾਂ ਬਣਾਉਣ ਵਾਲੇ ਡੀਜੀਪੀ ਸਾਹਿਬ ਕੀ ਇਸੇ ਦਿਨ ਦਾ ਇੰਤਜ਼ਾਰ ਕਰ ਰਹੇ ਸਨ ਜਾਂ ਇਹ ਸੋਚ ਕੇ ਖੁਸ਼ ਹੋਏ ਫਿਰਦੇ ਸਨ ਕਿ ਪੱਗਾਂ ਦੇ ਰੰਗ ਬਦਲ ਚੁੱਕੇ ਨੇ, ਇਕੱਤੀ ਮਈ ਤੱਕ ਹੋਰ ਰੀਲਾਂ ਬਣਾ ਲਈਏ? ਸੋ ਪੰਜਾਬ ਦੀ ਜਨਤਾ ਸਾਫ਼ ਆਂਦੀ ਹੈ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਨਸ਼ਾ ਮੁਕਤ ਪੰਜਾਬ ਦੇ ਝੂਠੇ ਨਾਰਿਆਂ ਦੇ ਨਾਲ ਸੱਤਾ 'ਚ ਆਈ ਤੇ ਅੱਜ ਇਸ ਤਰਾਸਦੀ ਦੇ ਵੇਲੇ ਵੀ ਉਹ ਮੂੰਹ 'ਚ ਦਸਤਾਰ ਠੁੰਗ ਕੇ ਬੈਠੀ ਹੋਈ ਹੈ। ਭਾਵ ਜੋ ਕਾਂਗਰਸ ਦੇ ਬਿਆਨ ਸੀ ਉਹੀ ਅਕਾਲੀ ਦਲ ਦੇ ਬਿਆਨ ਸੀ, ਉਹੀ ਡਿੱਟੋ ਬਿਆਨ ਹੁਣ ਇਹਨਾਂ ਦੇ ਮੂੰਹੋਂ ਵੀ ਫੁੱਲ ਬਣ ਕੇ ਕਿਰ ਰਹੇ ਨੇ। ਸੁਪਰ ਸੀਐਮ ਕਹੇ ਜਾਣ ਵਾਲੇ ਬਾਊਜੀ ਨੇ ਟਵਿੱਟਰ ਤੇ ਲਿਖਿਆ ਹੈ, majitha में जहरीली शराब पीने से कई लोगों की मौत हुई है। इसमें जो जो भी लोग शामिल हैं वे चाहे कितने भी रसूख वाले क्यों ना हो, कितने भी बड़े क्यों ना हो, उन्हें बख्शा नहीं जाएगा, उन्हें सख्त से सख्त सजा मिलेगी। जिन लोगों की दुखद मौत हुई उनके परिवार को भगवान शक्ति दे, उन लोगों की आत्मा को शांति दे। ਦਰਅਸਲ ਆਤਮਾ ਦੀ ਸ਼ਾਂਤੀ ਲਈ ਧੰਨਵਾਦ ਮਫਲਰ ਮੈਨ, ਪਰ ਅੱਜ ਜੋ ਕਿਹਾ ਸੀ ਚੋਣਾਂ ਤੋਂ ਪਹਿਲਾਂ ਉਸ ਦਾ ਕੀ? ਕੀ ਹੁਣ ਇਸ ਨੂੰ ਸੁਣ ਕੇ ਤੁਹਾਨੂੰ ਸ਼ਾਂਤੀ ਮਿਲ ਜੂ?
आम आदमी पार्टी की सरकार आएगी। छह महीने मांग रहा हूं आपसे, छह महीने के अंदर पंजाब से नशा खत्म कर देंगे।
ਸੁਪਰ ਸੀਐਮ ਕਹੇ ਜਾਣ ਵਾਲੇ ਬਾਊ ਦੇ ਇਸ ਸੰਵੇਦਨਸ਼ੀਲ ਮੈਸੇਜ ਤੇ ਲੋਕਾਂ ਨੇ ਜੋ ਪ੍ਰਤੀਕਰਮ ਦਿੱਤਾ ਹੈ, ਉਹ ਨਾ ਤਾਂ ਕੇਜਰੀਵਾਲ ਪੜ੍ਹ ਪਾਊ ਤੇ ਨਾ ਹੀ ਆਹ ਬੰਦਾ ਜੋ ਪੋਸਟਰ ਤੇ ਪੋਜ਼ ਦੇ ਕੇ ਫੋਟੋਆਂ ਖਿਚਵਾ ਰਿਹਾ ਹੈ। ਖੈਰ, ਇਹਨਾਂ ਪ੍ਰਤੀਕਰਮਾਂ ਚੋਂ ਇੱਕ ਪ੍ਰਤੀਕਰਮ ਵਾਕਈ ਦਿਲਚਸਪ ਲੱਗਿਆ ਕਿ केजरीवाल जी, आप खुद शराब घोटाले के आरोपी हैं और जमानत पर बाहर हैं, आपकी बातों पे भरोसा कौन करेगा? आप पढ़ लो। ਬਹਰਹਾਲ, ਭਗਵੰਤ ਮਾਨ ਜੋ ਕਦੇ ਸਟੇਜਾਂ ਤੇ ਜੁਗਤਾਂ ਮਾਰ ਕੇ ਲੋਕਾਂ ਨੂੰ ਹਸਾਉਂਦੇ ਸਨ, ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਸੂਬੇ ਦੀ ਜਨਤਾ ਦੇ ਨਾਲ ਕੋਝਾ ਮਜ਼ਾਕ ਕਰ ਰਹੇ ਨੇ।
ਇਹਨਾਂ ਲੋਕਾਂ ਪਿੱਛੇ ਵੀ ਕੋਈ ਸਿਆਸੀ ਤਾਕਤ ਸੀ, ਪਿੰਡ ਵਾਲਿਆਂ ਦਾ ਕਹਿਣਾ ਪਿੰਡ ਦੀ ਹੀ।
ਇਹ ਤਾਂ ਇਹ ਤਾਂ ਲੱਗ ਜੂਗਾ ਪਤਾ ਜੀ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂਗਾ
ਪਿੰਡ ਦੀ ਹੀ।
ਨਹੀਂ, ਕੁਝ ਕਹਿ ਰਹੇ ਕਿ ਸੀਨੀਅਰ
ਬਿਲਕੁਲ।
ਕਹਿੰਦੇ ਲੰਮੇ ਸਮੇਂ।
ਲੈਵਲ ਤੇ ਕੁਝ ਕੁਝ ਇਹੋ ਜਿਹੇ ਪੋਲੀਟੀਸ਼ੀਅਨਸ ਨੇ ਜਿਨ੍ਹਾਂ ਦੀ ਕੁਝ ਸ਼ਾਇਦ ਸੀ।
ਮੈਂ ਤੁਹਾਨੂੰ ਦੱਸਿਆ ਕਿ ਇਹ ਦੇਖੋ, ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲਿਟਿਕਸ, ਇਹਨਾਂ ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾਂ ਕੰਮ ਚੱਲ ਹੀ ਨਹੀਂ ਸਕਦਾ।
ਕੌਣ ਸੀਗੇ ਸਰ ਕੁਝ ਇਨਵੈਸਟੀਗੇਸ਼ਨ?
ਹੁਣ ਆਏ ਅੱਜ ਤਾਂ ਮੈਂ ਦੱਸ ਨਹੀਂ ਸਕਦਾ, ਇੱਕ ਮਿੰਟ।
ਬਾਬਾ ਜੀ, ਵੀਹ ਸੌ ਬਾਈ ਤੋਂ ਵੀਹ ਸੌ ਪੱਚੀ ਆ ਗਿਆ, ਲੱਗ ਜੂਗਾ ਲੱਗ ਜੂਗਾ ਕਰਦੇ ਕਰਦੇ ਤੁਸੀਂ ਰੀਲਾਂ ਤੋਂ ਪੋਸਟਰ ਤੇ ਪੋਸਟਰਾਂ ਤੋਂ ਰੀਲਾਂ ਤੇ ਵੀ ਆ ਗਏ, ਪਤਾ ਅਜੇ ਤੀਕ ਨਹੀਂ ਲੱਗਾ। ਐ ਤੁਸੀਂ ਦੱਸ ਨਹੀਂ ਸਕਦੇ, ਉਹੀ ਦੱਸ ਦਿੰਦੇ। ਪੌਣੇ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੱਤਾ ਦੀ ਮਲਾਈ ਖਾਂਦੇ ਹੋਏ, ਨਾ ਤੁਹਾਨੂੰ ਪਤਾ ਲੱਗਾ, ਨਾ ਐਸਐਸਪੀ, ਨਾ ਡੀਐਸਪੀ ਨੂੰ, ਐਮਪੀ ਐਮਐਲਏ ਨੂੰ ਵੀ ਨਹੀਂ ਪਤਾ ਲੱਗਾ। ਇੰਨਾ ਜ਼ਰੂਰ ਪਤਾ ਲੱਗ ਗਿਆ ਕਿ ਪੁਲਿਸ, ਨੇਤਾ ਅਤੇ ਬਿਊਰੋਕ੍ਰੇਸੀ ਦੇ ਸਹਿਯੋਗ ਤੋਂ ਬਿਨਾਂ ਕੰਮ ਚੱਲ ਨਹੀਂ ਸਕਦਾ। ਕਿੱਡੀ ਵੱਡੀ ਜਾਣਕਾਰੀ। ਦਰਅਸਲ ਆਹੀ ਪਤਾ ਤਾਂ ਕਾਂਗਰਸ ਅਤੇ ਅਕਾਲੀ ਵੇਲੇ ਦੀਆਂ ਉਹਨਾਂ ਦੀਆਂ ਸਰਕਾਰਾਂ ਨੂੰ ਪਤਾ ਸੀ Mann ਸ੍ਹਾਬ, ਉਦੋਂ ਤੁਹਾਡੇ ਨੇਤਾ ਪੱਗਾਂ ਦੇ ਰੰਗ ਬਦਲੇ ਵਾਲੀਆਂ ਸਟੋਰੀਆਂ ਜਨਤਾ ਨੂੰ ਸੁਣਾਉਂਦੇ ਰਹੇ ਤੇ ਅੱਜ ਅੱਜ ਤੁਸੀਂ ਵੀ ਆਹੀ ਕਹਾਣੀਆਂ ਲੋਕਾਂ ਨੂੰ ਸੁਣਾਉਣ ਲੱਗ ਪਏ ਹੋ। ਕਿਉਂ ਆਪਣੇ ਮੰਤਰੀ ਦਾ ਅਸਤੀਫਾ ਨਹੀਂ ਮੰਗਿਆ, ਜਿਸ ਦੀ ਮੰਗ ਹੁਣ ਵਿਰੋਧੀ ਧਿਰ ਦੇ ਨੇਤਾ ਕਰ ਰਹੇ ਨੇ?
ਸੰਸਕਾਰ ਕਰਾ ਤੇ ਪੋਸਟਮਾਰਟਮ ਕਰਾਇਆ ਨਹੀਂ। ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਸੀ, ਕਿਉਂਕਿ ਇਹ ਇਲਾਜ ਲਈ ਕਿੱਥੇ ਗਏ? ਹਸਪਤਾਲਾਂ 'ਚ ਗਏ। ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ, ਉਹ ਤਾਂ ਆ ਗਿਆ ਕਿਉਂਕਿ ਆંકੜਾ ਵੱਧ ਰਿਹਾ ਸੀ, ਤਾਂ ਘਬਰਾ ਗਏ। ਨਹੀਂ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ, ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ, ਦੱਸ ਕੇ ਰਾਜੀ ਨਹੀਂ। ਅਸੀਂ ਕਹਿ ਰਹੇ ਹਾਂ ਜ਼ਹਿਰੀਲੀ ਸ਼ਰਾਬ ਨਾਲ ਹੋਈ ਆ, ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ। ਸੋ ਮੈਂ ਕਿਹਾ ਮੈਂ ਐਵੇਂ ਇਸ ਤੇ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ, ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ, ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ। ਔਰ ਵੇਖੋ, ਸੀਐਮ ਸਾਹਿਬ ਆਣਗੇ, ਦੁੱਖ ਸਾਂਝਾ ਕਰਨਗੇ, ਉਹਨਾਂ ਦੀ ਜ਼ਿੰਮੇਵਾਰੀ ਹੈ। ਮਗਰ ਮੈਂ ਪੁੱਛਣਾ ਚਾਹੁੰਦਾ, ਫੇਲੀਅਰ ਕਿਹਦਾ? ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾਹ ਰਹੇ ਸੀਗੇ, ਨਸ਼ੇ ਦੇ ਖਿਲਾਫ ਆਪ ਦੀ ਮੁਹਿੰਮ ਚਲਾ ਰਹੇ ਸੀ, ਕੀ ਹੋਇਆ ਫਿਰ? ਨਸ਼ਾ ਤਾਂ ਤੁਹਾਡੇ ਨੱਕ ਥੱਲੇ ਵਿਕ ਰਿਹਾ।
ਜਿਨ੍ਹਾਂ ਦੇ ਵੇਲੇ ਨਕਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ, ਅੱਜ ਉਹ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਪਰ ਰਾਜਨੀਤੀ ਕਰ ਵੀ ਰਹੇ ਨੇ। ਪਰ ਬਸ ਆਹੀ ਕਹਿਣਾ ਚਾਹੁੰਦਾ ਸੀ ਮੈਂ Mann ਸ੍ਹਾਬ ਕਿ ਨਸ਼ਾ ਵਾਕਈ ਤੁਹਾਡੇ ਨੱਕ ਥੱਲੇ ਵਿਕਦਾ ਰਿਹਾ ਤੇ ਤੁਸੀਂ ਚੈੱਕਅਪ ਮਾਰਨ ਵਾਲੀਆਂ ਸਟੋਰੀਆਂ ਜਾਂ ਕਹਾਣੀਆਂ ਲੋਕਾਂ ਨੂੰ ਸੁਣਾ ਰਹੇ ਹੋ। ਪਹਿਲਾਂ ਰੀਲਾਂ ਬਣਾਉਣ ਵਲੈਤ ਗਏ ਸਨ ਤੁਸੀਂ ਤੇ ਤੁਹਾਡੇ ਡੀਜੀਪੀ ਸਾਹਿਬ,
ਅਸੀਂ ਸਾਰੇ ਪੰਜਾਬ ਦੇ ਵਿੱਚ ਚੈੱਕਅਪ ਇਹ ਮਾਰਾਂਗੇ ਚੈੱਕਅਪ। ਅਸੀਂ ਸਾਰੇ ਪੰਜਾਬ ਦੇ ਵਿੱਚ ਚੈੱਕਅਪ ਇਹ ਮਾਰਾਂਗੇ ਚੈੱਕਅਪ।
ਸਰ ਚੈੱਕਅਪ ਨਾ ਮਾਰਿਓ, ਰੱਬ ਦਾ ਵਾਸਤਾ, ਉਸ ਸਿਸਟਮ ਨੂੰ ਮਾਰਿਓ ਜਿਸ ਦੀ ਦੁਹਾਈ ਤੁਸੀਂ ਤੇ ਸੁਪਰ ਸੀਐਮ ਕਹੇ ਜਾਣ ਵਾਲੇ ਮਫਲਰ ਮੈਨ ਭਾਵ ਅਰਵਿੰਦ ਕੇਜਰੀਵਾਲ ਦੇ ਨਾਲ ਪੱਗਾਂ ਦੇ ਰੰਗ ਵਾਲੇ ਬਿਆਨ ਦੇ ਰਚੇਤਾ ਕੁਲਤਾਰ ਸਿੰਘ ਸੰਧਵਾਂ ਨੇ ਦਿੱਤਾ ਸੀ। ਚੈੱਕਅਪ ਮਾਰ ਮਾਰ ਤਾਂ ਅਜਿਹੇ ਪੋਸਟਰ ਪੰਜਾਬ 'ਚ ਪਟੇ ਪਏ ਨੇ ਸਾਡੇ ਪੈਸੇ ਫੂਕ ਫੂਕ ਕੇ, ਜਿਸ ਕਰਕੇ ਵੀ ਪੰਜਾਬ ਕਰਜ਼ਾਈ ਹੈ ਤੇ ਪੰਜਾਬ ਦੇ ਲੋਕ ਚਿੰਤਾ 'ਚ ਡੁੱਬੇ ਪਏ ਨੇ। ਖੈਰ, ਚਿੰਤਾ ਤੋਂ ਯਾਦ ਆਇਆ, ਜਦੋਂ ਭਗਤ ਸਿੰਘ ਦੇ ਲਾਲ ਚੈੱਕਅਪ ਅਤੇ ਸਕੈਨ ਵਾਲੇ ਜੁਮਲੇ ਤੁਹਾਨੂੰ ਜਾਂ ਮੈਨੂੰ ਜਾਂ ਲੋਕਾਂ ਨੂੰ ਸੁਣਾ ਰਹੇ ਸਨ ਜਾਂ ਛੱਡ ਰਹੇ ਸਨ, ਉਦੋਂ ਪੰਜਾਬ ਦੇ ਆਲਾ ਇਹ ਅਫਸਰ ਗੰਭੀਰ ਸੋਚ ਦੇ ਵਿੱਚ ਡੁੱਬੇ ਹੋਏ ਸਨ। ਹੁਣ ਇਹ ਪਤਾ ਨਹੀਂ ਕਿ ਉਹ Mann ਸ੍ਹਾਬ ਦੇ ਜੁਮਲਿਆਂ ਕਰਕੇ ਸੋਚਾਂ 'ਚ ਸਨ, ਵਿਸ਼ਾ ਕੋਈ ਹੋਰ ਸੀ, ਕਿਉਂਕਿ ਜਦੋਂ ਹੀ ਚੈੱਕਅਪ ਮਾਰਨ ਵਾਲੀਆਂ ਸਟੋਰੀਆਂ ਨਿਕਲ ਕੇ ਸਾਹਮਣੇ ਆਉਣ ਲੱਗ ਪਈਆਂ, ਉਦੋਂ ਹੀ ਅਫਸਰ ਨੇ ਮੱਥੇ ਤੇ ਹੱਥ ਰੱਖ ਲਿਆ। ਫਿਰ ਆਲਾ ਦੁਆਲਾ ਵੀ ਦੇਖਣ ਲੱਗ ਪਏ।
ਅਸੀਂ ਸਾਰੇ ਪੰਜਾਬ ਦੇ ਵਿੱਚ ਚੈੱਕਅਪ ਇਹ ਮਾਰਾਂਗੇ ਚੈੱਕਅਪ ਪੂਰਾ ਸਕੈਨ ਕਰਕੇ ਕਿ ਜਿੱਥੇ ਕੋਈ ਇੱਦਾਂ ਦਾ ਕੰਮ ਚੱਲਦਾ ਉਹਨਾਂ ਨੂੰ ਵਾਰਨਿੰਗ ਵੀ ਦੇ ਕੇ ਪਹਿਲਾਂ। ਤੇ ਅਸੀਂ ਜਿਸ ਤਰ੍ਹਾਂ ਡਰੱਗਸ ਦੇ ਵਿੱਚ ਉਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਤਾਂ ਨਸ਼ੇ ਦੇ ਵਿੱਚ ਇਹ ਵੀ ਤਾਂ ਜਿਹੜੀ ਵੰਡੀ ਜਾਂਦੇ ਆ। ਸੋ ਸਖਤ ਕਾਰਵਾਈ ਹੋਊਗੀ, ਪਰਿਵਾਰਾਂ ਦੇ ਨਾਲ ਖੜਾਂਗੇ ਔਰ ਇਹੀ ਕੁਝ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਅੱਜ ਗੁਰੂ ਘਰ ਖੜੇ ਹਾਂ ਕਿ ਪਰਮਾਤਮਾ ਜਿਹੜੇ ਚਲੇ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜਿਹੜੇ ਉਹਨਾਂ ਦੇ ਪਿੱਛੇ ਪਰਿਵਾਰ ਨੇ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਔਰ ਅਰਦਾਸ ਇਹੀ ਕਰਦੇ ਹਾਂ ਕਿ ਵੈਸੇ ਪੰਜਾਬ ਦੀ ਧਰਤੀ ਤੇ ਲੋਕ ਇੰਨੇ ਦਰਿਆ ਦਿਲ ਨੇ, ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦੇ, ਪਰ ਸਰਕਾਰਾਂ ਨਾਲ ਖੜਨਗੀਆਂ।
ਬਾਊ ਜੀ, ਸਰਕਾਰਾਂ ਨਹੀਂ, ਸਰਕਾਰ ਦਿੱਲੀ ਦੀ ਹਾਰ ਦਾ ਅਜਿਹਾ ਸਦਮਾ ਲੱਗਾ ਕਿ ਭੁੱਲ ਗਏ। ਉੱਥੇ ਹੁਣ ਭਾਜਪਾ ਦੀ ਸਰਕਾਰ, ਗਾਲੀਬਾਜ਼ ਕਹੀ ਜਾਣ ਵਾਲੀ ਰੇਖਾ ਗੁਪਤਾ ਦੀ ਸਰਕਾਰ ਹੈ। ਹੁਣ ਇਹ ਤਾਂ ਪੰਜਾਬ ਭਾਜਪਾ ਪ੍ਰਧਾਨ ਨੂੰ ਪੁੱਛਣਾ ਪੈਣਾ ਕਿ ਉਹ ਸਰਕਾਰਾਂ ਦੀ ਉਸ ਸ਼੍ਰੇਣੀ 'ਚ ਆਉਂਦੀ ਹੈ ਜਿਸ ਦਾ ਜ਼ਿਕਰ ਭਗਤ ਸਿੰਘ ਦੇ ਲਾਲ ਨੇ ਕੀਤਾ, ਪਰ ਆਹ ਜੋ ਕੁਝ ਕੀਤਾ ਉਹ ਚੰਗਾ ਨਹੀਂ ਕੀਤਾ ਉਂਗਲੀ ਕਰ ਕਰਕੇ।
ਕਹਿੰਦੇ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ। ਜੀਏਵਾਲ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਨੀ ਹੈ, ਪੁਲਿਸ ਚੌਂਕੀ ਹੈ ਪੰਗਾਲੀ। ਕੀ ਪੁਲਿਸ ਨੂੰ ਇੰਨੀ ਨਜ਼ਦੀਕ ਨਹੀਂ ਪਤਾ ਲੱਗਿਆ ਕਿ ਨਸ਼ਾ ਵੇਚਿਆ ਜਾ ਰਿਹਾ?
ਇਹੀ ਤਾਂ ਇਹੀ ਤਾਂ ਦੁੱਖ ਹੈ ਨਾ।
ਸਰ, ਬੰਦਾ ਡਰ ਗਿਆ ਸੀ, ਬਾਈ ਨੇ ਉਂਗਲੀ ਮੇਰੇ ਵੱਲ ਨੂੰ ਕਿਉਂ ਕਰਤੀ, ਪਰ ਜਾਨ 'ਚ ਜਾਨ ਉਦੋਂ ਆਈ ਜਦੋਂ ਉਂਗਲੀ ਸਾਈਡ ਤੇ ਹੋ ਗਈ ਤੇ ਗੱਲ ਖਾਨੇ ਪੈ ਗਈ, ਬਾਈ ਦੇ ਵੀ ਤੇ ਮੇਰੇ ਵੀ। ਪਰ ਹੁਣ ਪੰਜਾਬ ਵਰਗੇ ਬਾਗ ਦੇ ਮਾਲੀ ਸਰ ਤੁਸੀਂ ਹੋ। ਤੁਹਾਡੇ ਹੰਝੂਆਂ ਤੇ ਭਰੋਸਾ ਅਤੇ ਤੁਹਾਡੀਆਂ ਮਿੰਨਤਾਂ ਤਰਲੇ ਤੋਂ ਬਾਅਦ ਲੋਕਾਂ ਨੇ ਤੁਹਾਨੂੰ ਜਿਤਾਇਆ। ਪੱਤਰਕਾਰ ਨੇ ਤਾਂ ਗੱਲ ਘੁਮਾਣੀ ਸੀ, ਤੁਹਾਨੂੰ ਮੌਕਾ ਵੀ ਦੇਣਾ ਸੀ, ਪਰ ਲੋਕੀ ਤੁਹਾਨੂੰ ਲਾਹਨਤਾਂ ਨਾ ਪਾਉਣ, ਅਜਿਹਾ ਮੌਕਾ ਤੁਸੀਂ ਨਾ ਦਿਓ ਜਨਤਾ ਨੂੰ।
ਚਾਲੀ ਪੰਤਾਲੀ ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸਿਉਂਕ ਹੈ ਉਹ ਹੁਣ ਕਰ ਤਾਂ ਰਹੇ ਹਾਂ ਅਸੀਂ ਆਪਣੇ ਵੱਲੋਂ ਤਾਂ, ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜ਼ਮਾਨਤ ਤੇ ਨੇ। ਉਹ ਤਾਂ ਇੱਥੇ ਆ ਕੇ ਮਤਲਬ ਅਫਸੋਸ ਵੀ ਕਰਕੇ ਗਏ ਨੇ, ਉਹ ਜ਼ਮਾਨਤਾਂ ਤੇ ਆਪ ਜ਼ਮਾਨਤਾਂ ਤੇ ਨੇ ਸਮਗਲਿੰਗ 'ਚ, ਉਹਨਾਂ ਦੇ ਕੇਸ ਚੱਲਦੇ ਸੁਪਰੀਮ ਕੋਰਟਾਂ 'ਚ। ਸੋ ਇਹ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜੇ ਫਿਰ ਬਾਗ ਦੀ ਰਾਖੀ ਕੌਣ ਕਰੂਗਾ ਜੀ? ਬਾਗ ਤਾਂ ਉੱਜੜਨਗੇ। ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਵੱਡੀਆਂ ਘਟਨਾਵਾਂ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ, ਅਸੀਂ ਉਹਨਾਂ ਤੇ ਪਹਿਲੇ ਹੀ ਨੱਥ ਪਾਈਏ।
ਕੋਈ ਹੋਰ ਪੱਤਰਕਾਰ ਸਵਾਲ ਪੁੱਛਦਾ, ਉਸ ਤੋਂ ਪਹਿਲਾਂ ਸਾਹਿਬ ਨੇ ਹੱਥ ਮਾਰ-ਮਾਰ ਇਸ਼ਾਰਾ ਕਰਤਾ। ਪਰ ਆਹ ਮੰਜ਼ਰ ਜਾਂਦੇ ਜਾਂਦੇ ਕੁਝ ਚੰਗਾ ਜਿਹਾ ਨਹੀਂ ਲੱਗਾ। ਭਗਤ ਸਿੰਘ ਦਾ ਲਾਲ ਅਜੇ ਬੋਲ ਹੀ ਰਿਹਾ ਸੀ, ਪਰ ਮੱਥੇ ਤੇ ਹੱਥ ਫੇਰਨ ਵਾਲਾ ਅਫਸਰ ਤੁਰਦਾ ਬਣਿਆ। ਸ਼ਾਇਦ ਸੀਐਮ ਸਾਹਿਬ ਦਾ ਜਵਾਬ ਪਸੰਦ ਨਹੀਂ ਆਇਆ ਜਾਂ ਪੱਤਰਕਾਰ ਦਾ ਸਵਾਲ, ਤੇ ਜਾਂ ਫਿਰ ਉਹ ਸਮਝ ਗਿਆ ਕਿ ਸਾਹਿਬ ਨੇ ਪੱਤਰਕਾਰ ਨੂੰ ਰੋਕਤਾ, ਚੱਲ ਵਗ ਚੱਲੀਏ। ਖੈਰ, ਬਤੇਰਾ ਹੋ ਗਿਆ ਤੰਜ ਮਲੰਜ, ਪਰ ਕੀ ਇਕੱਤੀ ਮਈ ਤੱਕ ਪੰਜਾਬ ਨਸ਼ਾ ਮੁਕਤ ਹੋ ਜੂ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਜਾਂ ਡੀਜੀਪੀ ਅਸਤੀਫਾ ਦਊ ਤੇ ਪੱਗਾਂ ਦੇ ਰੰਗ ਬਦਲੇ ਵਾਲੇ ਬਿਆਨ ਦੇ ਰਚੇਤਾ ਕੁਲਤਾਰ ਸਿੰਘ ਸੰਧਵਾਂ ਮੁੜ ਪੱਗਾਂ ਚੋਂ ਰੰਗ ਨਾ ਲੱਭਣਗੇ? ਕਿਉਂਕਿ ਸਰਕਾਰਾਂ ਨਾ ਤਾਂ ਪੱਗਾਂ ਦੇ ਰੰਗ ਦੇ ਨਾਲ ਚੱਲਦੀਆਂ ਨੇ, ਨਾ ਟੋਪੀਆਂ ਦੇ ਨਾਲ। ਸਰਕਾਰਾਂ ਚੱਲਦੀਆਂ ਨੇ ਇਕਬਾਲ ਦੇ ਨਾਲ। ਜੋ ਆਮ ਆਦਮੀ ਪਾਰਟੀ ਪੰਜਾਬ 'ਚ ਆਪਣਾ ਇਕਬਾਲ ਕਿਤੇ ਨਾ ਕਿਤੇ ਲੋਕਾਂ ਦੀ ਨਜ਼ਰਾਂ ਦੇ ਵਿੱਚ ਗਵਾ ਬੈਠੀ ਹੈ। ਲੋਕੀ ਤਾਂ ਇਹੀ ਉਹ ਕਹਿੰਦੇ ਨੇ। ਧੰਨਵਾਦ।
ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ। ਦੋ ਤਿੰਨ ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗੁਆਂਢੀ ਪਿੰਡ ਆ, ਇੱਕ ਭੰਗਾਲੀ ਆ, ਇੱਕ ਤਾਲਪੁਰੀ ਪ- ਟੱਪਰੀ ਆ।
ਹੋਰ ਕਿੱਥੇ ਕਿੱਥੇ ਹੋਈਆਂ ਜੀ? ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ ਤਾਂ
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਬੜੀ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਆਗੇ ਜਾਂ ਜੀ?
ਗਰੀਬ ਪਰਿਵਾਰ ਨੇ ਜੀ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਨਿਭਾ ਰਹੇ ਨੇ।
ਠੀਕ ਹੈ।
ਇਹ ਕਿਹੜੇ ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ।
ਇਹ ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਮੁਲਾਜ਼ਮਾਂ ਦੀਆਂ ਆ ਗਈਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ, ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ ਜਾਵੇ।
ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਤੇਜ਼ੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਅੱਛਾ। ਠੀਕ ਹੈ, ਮਿਹਰਬਾਨੀ ਬਾਬਾ ਜੀ।